ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਸੂਣ ਵਾਲੀਆਂ ਗੱਭਣਾਂ ਨੇ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਠੀਕ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮਿੱਠੂ ਰਾਮ ਜੀ,
ਹੂੰ
ਪਿੰਡ ਭਗਤਪੁਰਾ, ਝਾਲ ਵਾਲੇ ਕੋਠੇ, ਹਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ ਠੀਕ ਆ। ਹੂੰ ਠੀਕ ਆ। ਨੇੜੇ ਪਿੰਡ
ਮੇਰੇ ਪਿੰਡ ਸਹਿਣਾ ਜੀ ਤਿੰਨ ਕਿਲੋਮੀਟਰ, ਇਹ ਵੀ ਤਿੰਨ ਕਿਲੋਮੀਟਰ।
ਅ ਪੱਖੋ ਕੈਂਚੀਆਂ ਵੀ ਨੇੜੇ ਆ। ਠੀਕ ਆ। ਮੋਬਾਈਲ ਨੰਬਰ ਬੋਲ ਦਿਓ।
ਸੱਤਰ ਇੱਕ ਛਿਆਲੀ ਜ਼ੀਰੋ ਬਾਨਵੇਂ ਅੱਸੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਰਹੇ ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਹੈ?
ਇਹ ਦੂਜੇ ਸੂਏ ਆ ਜੀ, ਦਸ ਦਿਨ ਬਾਕੀ ਆ ਜੀ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ?
ਸਰਕਾਰ ਪੰਦਰਾਂ ਕਿਲੋ ਦਿੱਤਾ ਪਹਿਲੇ ਇਹਨਾਂ ਨੇ।
ਪੰਦਰਾਂ ਕਿਲੋ ਦਿੱਤਾ। ਠੀਕ ਆ। ਥਣ ਬੜਾ ਚੰਗਾ ਹਨਾ, ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ।
ਹਾਂ, ਕਰਾਓ ਚਾਹੇ ਥੋੜੀ ਜਿਹੀ। ਠੰਡੀ ਸੀਲ ਬਹੁਤ ਆ ਜੀ।
ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਠੰਡੀ ਸੀਲ ਪੂਰੀ ਆ, ਥਣ ਥੁਣ ਬਹੁਤ ਚੰਗਾ। ਖੋਲ ਲਾ ਬਾਈ, ਤੋੜ ਤੋੜ ਕੇ ਦਿਖਾ ਦੇ।
ਤੋਰ ਦੇ ਬੇਟੇ,
ਰੰਗ ਰੂਪ ਚੰਗਾ, ਪ੍ਰਿੰਟ ਪ੍ਰਿੰਟ ਚੰਗਾ ਗਾ, ਥਣ ਥੁਣ ਚੰਗਾ ਬਾਈ, ਤੇ ਚਵਾਈ ਦੀ ਕਰਮ ਵਾਲੀ ਚੰਗੀ ਨਿਕਲੂ, ਫੇਸ ਫੂਸ ਵੀ ਚੰਗਾ ਗਾ।
ਆ ਲੰਮੀ ਤੋਰ
ਬਾਕੀ ਤੋਰਾ ਤਾਰਾ ਚੈੱਕ ਕਰਵਾ ਨੇ। ਮੁੱਲ ਕੀ ਹੈ ਇਹਦਾ?
ਹੈ ਜੀ।
ਮੁੱਲ ਕੀ ਹੈ ਇਹਦਾ? ਮੁੱਲ ਮਾਨਤਾਨ ਹੋ ਜੂ।
ਮੁੱਲ ਅਠਵੰਜਾ ਹਜ਼ਾਰ ਆ ਜੀ, ਮਾਨ ਤਾਨ ਕਰ ਦਿਆਂਗੇ।
ਠੀਕ ਆ। ਅਠਵੰਜਾ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਫੇਸ, ਰੰਗ ਰੂਪ, ਕੱਦ ਵਿੱਡ, ਯਾਦ ਬਰੀਡ, ਥਣ ਥੁਣ ਚੰਗਾ ਲੱਗਿਆ ਬਈ। ਬਾਕੀ ਤੋਰਾ ਤਾਰਾ ਠੀਕ ਆ।
ਗਰਮੀ ਨਹੀਂ ਮੰਨਦੀ, ਠੰਡੀ ਕਰਾਓ ਸਾ।
ਬਾਲ ਢਿੱਲਾਂ ਬਹੁਤ ਪਈਆਂ, ਸਾਰੀਆਂ ਬਾਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਬਾਈ ਫੇਰ ਸੂਣਾਗਾ।
ਇਹ ਢੱਲਾਂ ਪੂਰੀਆਂ ਪਈਆਂ ਜੀ।
ਦਿਖਾ ਦੇ ਬਾਈ ਢਿੱਲਾਂ ਢੁੱਲਾਂ ਖਿੱਚ ਕੇ ਮਾੜਾ ਦੇ।
ਅਜੇ ਤਾਂ ਬੈਠ ਵਿਖਾਊ ਪੂਰੀਆਂ ਢਿੱਲਾਂ ਪਈਆਂ ਦੇ।
ਲੈ ਦੋਨੇ ਹੱਥਾਂ ਨਾਲ ਖਿੱਚੀ ਚੱਲ, ਪੂਰੀ ਪਲਾਈ ਪਈ ਆ ਹਜੇ। ਸਾਰੀਆਂ ਬਾਲ ਢਿੱਲਾਂ ਕੱਢੂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਠੰਡੀ ਸੀਲ ਬਹੁਤ ਆ।
ਹੂੰ ਅੱਗੇ ਦੋ ਨੰਬਰ, ਕਿਹੜਾ ਸੂਆ ਸੂੰਦੀ ਹੈ?
ਉਹ ਪਲੂਣ ਆ ਦੁੱਗੀ ਆ ਜੀ, ਦੋ ਦੰਦ।
ਦੋ ਦੰਦ, ਪਹਿਲਾ ਸੂਆ। ਕਿੰਨੇ ਦਿਨ ਲੈਂਦੀ ਹੈ?
ਇਹਦੇ ਪੰਜ ਛੇ ਦਿਨ ਬਾਕੀ ਆ ਜੀ।
ਪੰਜ ਤੋਂ ਛੇ ਦਿਨ। ਕੀ ਰਿਕਾਰਡ ਆ ਦੁੱਧ ਦਾ ਇਹਦੀ ਮਾਂ ਦਾ?
ਇਹ ਦੁੱਧ ਦੇ ਦੂ ਪੰਦਰਾਂ ਸੋਲਾਂ ਕਿਲੋ ਜੀ, ਪੰਦਰਾਂ ਸੋਲਾਂ ਕਿਲੋ ਦੇ ਦੂ, ਪੰਦਰਾਂ ਸੋਲਾਂ ਪੰਦਰਾਂ ਸੋਲਾਂ ਦੇ
ਹੈ ਠੀਕ ਆ। ਹੂੰ ਥਣ ਬਹੁਤ ਚੰਗਾ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਖੋਲ ਦੇ ਬਈ, ਤੋੜ ਕੇ ਦਿਖਾ ਦੇ।
ਤੋੜ ਦੇ
ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ। ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਰੰਗ ਰੂਪ ਚੰਗਾ, ਫੇਸ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬਾਈ ਬੈੜ ਦੇ ਵਿੱਚ ਚੰਗਾ ਗਾ।
ਐਨ ਤੋਰ, ਇਹ ਵੀ ਤੋੜ ਦੇ,
ਬਾਕੀ ਦੰਦਾਂ 'ਚ ਬੈੜ ਆ, ਪਹਿਲਾ ਸੂਆ, ਦਿਨ ਲੈਂਦੀ ਆ, ਕੱਚੀ ਕੱਚੀ ਆ।
ਇਹ ਲੰਮੀ ਤੋੜ ਦੇ ਪਰੇ,
ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਕੀ ਮੁੱਲ ਆ ਬਾਈ ਇਹਦਾ?
ਤੋੜ ਦੇ ਲੰਮੀ ਪਰੇ।
ਮੁੱਲ ਕੀ ਆ ਬਾਈ?
ਇਹਦਾ ਸੱਠ ਹਜ਼ਾਰ ਹੈ ਜੀ।
ਸੱਠ ਹਜ਼ਾਰ ਰੁਪਇਆ। ਮਾਨਤਾਨ ਹੋ ਜੂ ਬਾਈ?
ਤੋੜ ਦੇ ਤੋੜ ਦੇ, ਇਹ ਲਿਆੜੀ ਦਾ ਕਰਦੀ ਥੋੜਾ ਵੱਧ।
ਠੀਕ ਹੈ। ਸੱਠ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ।
ਤੋੜ ਦੇ ਲੰਮੀ,
ਨਗ ਬਾਈ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ 'ਚ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਠੰਡੇ ਹੀਲ, ਹੱਥ ਮਾਰ ਕੇ ਵੇਖ, ਠੰਡੀ ਸੀਲ।
ਹੂੰ ਠੰਡੀ ਸੀਲ ਪੂਰੀ ਆ। ਆਰਡਰ ਦੇਖੋ, ਪਛਾਂ ਤੋਂ ਵੀ ਆਰਡਰ ਬਹੁਤ ਚੰਗਾ, ਕੱਲਾ ਕੱਲਾ ਥਣ ਆ ਬਾਈ। ਧੰਨਵਾਦ।